ਉਹ ਤਾਂ ਖੱਚ ਬੰਦਾ ਪੰਨੂ ਹੈ ਜਿਹੜਾ, ਉਹਨੂੰ ਕਿਹੜਾ ਪੁੱਛਦਾ। ਉਹ ਤਾਂ ਸਮਾਗਮ ਹੁੰਦਾ ਜਾਂ ਕੋਈ ਨਵਾਂ ਸਾਲ ਆ ਗਿਆ, ਉੱਦਾਂ ਦੇ ਦਿਨ 'ਤੇ ਇੱਕ ਆਪਦੀ ਵੀਡੀਓ ਪਾ ਦਿੰਦਾ, ਲੋਕਾਂ ਨੂੰ ਭੜਕਾਉਣਾ ਚਾਹੁੰਦਾ। ਜੇ ਇੱਦਾਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਲੜਾਉਣਾ ਭੜਾਉਣਾ ਚਾਹੁੰਦਾ, ਉਹ ਬੰਦੇ ਨੂੰ ਇਹੀ ਨਹੀਂ ਪਤਾ, ਉਹ ਗੱਲ ਕਰਦਾ ਖਾਲਿਸਤਾਨ ਦੀ, ਉਹਨੂੰ ਇਹੀ ਨਹੀਂ ਪਤਾ ਵੀ ਖਾਲਿਸਤਾਨ ਦਾ ਅਸਲੀ ਮੀਨਿੰਗ ਕੀ ਹੈ। ਪੜ੍ਹੇ ਲਿਖੇ ਲੋਕ ਨੇ, ਇੱਦਾਂ ਦੀਆਂ ਗੱਲਾਂ ਇਹਨਾਂ ਨੂੰ ਸੁਣਦਾ ਵੀ ਕੌਣ ਹੈ? ਇਹ ਕੋਈ ਇਹਨਾਂ ਦੀਆਂ ਗੱਲਾਂ ਨੂੰ ਲੋਕ ਕੋਈ ਤਰਜੀਹ ਨਹੀਂ ਦਿੰਦੇ ਜੀ। ਇਹਨਾਂ ਦੀਆਂ ਗੱਲਾਂ ਨੂੰ ਲੋਕ ਕੋਈ ਤਰਜੀਹ ਨਹੀਂ ਦਿੰਦੇ ਜੀ।
ਜਿਵੇਂ ਉਹਨਾਂ ਨੇ ਇੱਕ 14 ਤਰੀਕ ਦਾ ਦਿੱਤਾ ਹੈਗਾ ਹੈ ਨਾ, ਇਹ ਵੀ 14 ਤਰੀਕ ਨੂੰ ਇਸ ਤਰ੍ਹਾਂ ਦੇ ਪੁਤਲੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਰਿਮੂਵ ਕਰ ਦਿੱਤੇ ਜਾਣ।
ਜ਼ਿਆਦਾ ਇੱਜ਼ਤ ਕਰਦੇ ਆ, ਉਹਨਾਂ ਨੂੰ ਮੰਨਦੇ ਆ। ਇਹ ਹੱਥ ਲਾ ਕੇ ਵੀ ਦਿਖਾਵੇ ਉਹਨਾਂ ਦੇ ਕਿਸੇ ਬੁੱਤ ਨੂੰ ਜਾਂ ਉਹਨਾਂ ਦੇ ਪੁਤਲੇ ਨੂੰ, ਇਹ ਕੋਲੋਂ ਨਹੀਂ ਲੰਘ ਸਕਦਾ। ਮੈਂ ਤਾਂ ਕਹਿੰਦਾ ਆ ਜਾਵੇ ਕਿਤੇ ਵੀ ਜਿੱਥੇ ਉਹਨਾਂ ਦਾ ਬੁੱਤ ਲੱਗਿਆ, ਉਹਦੇ ਕੋਲੋਂ ਲੰਘ ਕੇ ਹੀ ਦਿਖਾ ਦੇਵੇ, ਹੱਥ ਲਾਉਣ ਦੀ ਤਾਂ ਬਹੁਤ ਵੱਡੀ ਗੱਲ ਹੈ। ਕੰਟਰੀਆਂ 'ਚ ਬੈਠ ਕੇ ਆਪਦਾ ਨਾਂ ਚਮਕਾਉਣ ਨੂੰ, ਆਪਦੇ ਆਪ ਨੂੰ ਲੋਕਾਂ ਦੇ ਵਿੱਚ ਰੱਖਣ ਨੂੰ ਇਹ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਨੇ। ਕੋਈ ਇਹਨਾਂ ਦਾ ਕੋਈ ਮਤਲਬ ਨਹੀਂ। ਦੇਖਿਓ ਤਾਂ ਇਹ ਪੰਜਾਬ ਜਿਹੜਾ ਕਹਿੰਦੇ ਰੰਗਲਾ ਪੰਜਾਬ, ਵਾਕਈ ਰੰਗਲਾ ਪੰਜਾਬ ਬਣੂ। ਇੱਦਾਂ ਦੇ ਲੋਕਾਂ ਨੂੰ ਕਿਸੇ ਨੇ ਨਹੀਂ ਦੇਖਣਾ ਸੁਣਨਾ। ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਪੁੱਛੋ, ਪਿੰਡਾਂ 'ਚ ਜਾ ਕੇ ਪੁੱਛੋ ਵੀ ਪੰਨੂ ਨੂੰ ਜਾਣਦੇ ਹੋ? ਤੁਹਾਨੂੰ 100 ਬੰਦਾ ਮਿਲੂ, ਉਹਨਾਂ 'ਚੋਂ 95 ਇਹ ਕਹਿਣਗੇ ਵੀ ਇਹ ਤਾਂ ਜਾਣਦੇ ਨਹੀਂ।
ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦੇਓ। ਅੱਜ ਤੁਹਾਨੂੰ ਵਿਧਾਨ ਸਭਾ ਹਲਕਾ ਪਾਇਲ ਦੀ ਇੱਕ ਅਹਿਮ ਤੇ ਪ੍ਰਮੁੱਖ ਸ਼ਖਸੀਅਤ ਅਵਿਨਾਸ਼ਪ੍ਰੀਤ ਜੱਲ੍ਹਾ ਜੀ ਨਾਲ ਮਿਲਾ ਰਹੇ ਹਾਂ, ਜੋ ਕਿ ਆੜ੍ਹਤੀਏ ਨੇ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਬਲਾਕ ਪ੍ਰਧਾਨ ਅਤੇ ਇੱਕ ਇਹ ਸੀਨੀਅਰ ਆਗੂ ਦੇ ਤੌਰ 'ਤੇ ਸੇਵਾਵਾਂ ਨਿਭਾ ਰਹੇ ਨੇ। ਦੇਸ਼ ਦੁਨੀਆ ਚੈਨਲ ਦੇ ਵਿੱਚ ਜੱਲ੍ਹਾ ਜੀ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ।
ਹਾਂਜੀ ਰਾਮਦੇਵ ਸਾਹਿਬ, ਤੁਹਾਡਾ ਚੈਨਲ ਦਾ ਦੇਸ਼ ਦੁਨੀਆ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਮੰਡੀ ਸਵਾਗਤ ਕਰਦੇ ਹਾਂ। ਔਰ ਤੁਸੀਂ ਇੱਕ ਵਧੀਆ ਇਨਸਾਨ ਦੇ ਇੱਥੇ ਲੋਕਾਂ ਦੇ ਵਿੱਚ ਵਿਚਰਦੇ ਹੋ। ਅਸੀਂ ਅਕਸਰ ਤੁਹਾਡੀਆਂ ਗੱਲਾਂ ਆਮ ਕਰਦੇ ਰਹਿੰਦੇ ਹਾਂ ਵੀ ਇੱਕ ਬਹੁਤ ਵਧੀਆ ਇਨਸਾਨ ਨੇ। ਚੈਨਲ ਤੋਂ ਅਲੱਗ ਵੀ ਜੇ ਇਨਸਾਨੀਅਤ ਤੌਰ 'ਤੇ ਵੀ ਗੱਲ ਕਰੀ ਜਾਈਏ ਕਿ ਸੁਲਝੇ ਹੋਏ ਤੁਸੀਂ ਵਧੀਆ ਪੱਤਰਕਾਰ ਹੋ।
Thank you so much Jalla ji. ਗੱਲ ਕਰਦੇ ਹਾਂ, ਵਿਸਾਖੀ ਦਾ ਦਿਹਾੜਾ ਆ ਰਿਹਾ ਅਤੇ ਕਿਸਾਨ ਨੇ ਜਿਹੜੇ ਝੂਮ ਉੱਠੇ ਨੇ, ਫਸਲਾਂ ਦਾ ਰੰਗ ਵੀ ਜਿਹੜਾ ਸੁਨਹਿਰੀ ਹੋ ਰਿਹਾ, ਕਿਸ ਤਰ੍ਹਾਂ ਦੀ ਆਮਦ ਦੇ ਰਹੇ ਹੋ ਮੰਡੀਆਂ ਦੇ ਵਿੱਚ ਅਤੇ ਕੀ ਕਹਿਣਾ ਚਾਹੋਗੇ ਸਾਡੇ ਕਿਸਾਨਾਂ ਨੂੰ?
ਹਾਂਜੀ, ਵਿਸਾਖੀ ਦੇ ਤਿਉਹਾਰ 'ਤੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਔਰ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੰਡੀ ਦੇ ਵਿੱਚ ਹੁਣ ਇਸ ਟਾਈਮ ਸਰ੍ਹੋਂ ਆਈ ਹੋਈ ਹੈ, ਲੋਕ ਆਪਣੀ ਕਿਸਾਨ ਸਰ੍ਹੋਂ ਨੂੰ ਸਾਂਭ ਰਹੇ ਨੇ ਔਰ 5-4 ਦਿਨਾਂ ਦੇ ਵਿੱਚ ਜਿਹੜੀ ਕਣਕ ਹੈ ਉਹਦਾ ਕੰਮ ਸ਼ੁਰੂ ਹੋਣ ਜਾ ਰਿਹਾ। ਕਣਕਾਂ ਪੱਕ ਗਈਆਂ, ਸੁਨਹਿਰੀ ਹੋ ਗਈਆਂ ਔਰ ਕਿਸਾਨ ਹੁਣ ਕਣਕਾਂ ਨੂੰ ਲੈ ਕੇ 2-4 ਦਿਨਾਂ ਦੇ ਵਿੱਚ ਮੰਡੀ ਆਉਣ ਲੱਗ ਜਾਣਗੇ। ਅਤੇ ਜਿਹੜਾ ਮੌਸਮ ਵੀ ਵਧੀਆ ਔਰ ਸਾਰੇ ਪ੍ਰਬੰਧ ਵੀ ਬਹੁਤ ਜ਼ਿਆਦਾ ਵਧੀਆ ਕਰੇ ਹੋਏ ਨੇ, ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ। ਔਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਔਰ MLA Manvinder Singh Giaspura ਸਾਹਿਬ ਨੇ ਔਰ ਸਾਰੇ ਅਫਸਰਾਂ ਨੂੰ ਹਦਾਇਤ ਕੀਤੀ ਹੋਈ ਹੈ ਵੀ ਕੋਈ ਕਿਸਾਨ ਨੂੰ 1 ਵੀ ਪਰਸੈਂਟ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਹਰੇਕ ਤਰ੍ਹਾਂ ਦਾ ਮੰਡੀ 'ਚ ਪ੍ਰਬੰਧ ਤਿਆਰ ਹੈ, ਪਾਣੀ ਦਾ, ਬਾਥਰੂਮਾਂ ਦਾ, ਹਰ ਇੱਕ ਪ੍ਰਬੰਧ ਤਿਆਰ ਨੇ।
ਜੱਲ੍ਹਾ ਜੀ, ਬਹੁਤ ਹੀ ਤੁਸੀਂ ਦੇਖੋ ਬੁੱਧੀਜੀਵੀ ਹੋ ਅਤੇ ਹਮੇਸ਼ਾ ਤੁਸੀਂ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਕਈ ਵਾਰ ਗੱਲ ਕਰਦੇ ਹੋ। ਜਦ ਰਾਸ਼ਟਰ ਦੇ ਉੱਤੇ ਕੋਈ ਚਿੰਤਾ ਖੜ੍ਹੀ ਹੁੰਦੀ ਆ ਅਤੇ ਰਾਸ਼ਟਰ ਦੇ ਉੱਤੇ ਕੋਈ ਉਂਗਲੀ ਦਿਖਾਉਂਦਾ ਤਾਂ ਤੁਸੀਂ ਪਾਰਟੀ ਤੋਂ ਉੱਪਰ ਹੋ ਕੇ ਵੀ ਗੱਲ ਕਰਦੇ ਹੋ। ਵਿਸਾਖੀ ਆ ਰਹੀ ਆ 14 ਤਰੀਕ ਨੂੰ, ਆਪਣੇ ਰਾਸ਼ਟਰ ਦੇ ਨਿਰਮਾਤਾ, ਸੰਵਿਧਾਨ ਦੇ ਨਿਰਮਾਤਾ ਦਾ, ਭੀਮ ਰਾਓ ਬਾਬਾ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ, ਜਿਹਨੂੰ ਅਸੀਂ ਮਤਲਬ ਜਯੰਤੀ ਦੇ ਤੌਰ 'ਤੇ ਮਨਾਉਂਦੇ ਹਾਂ, ਅਤੇ ਇੱਦਾਂ ਦੀਆਂ ਕਈ ਰਾਸ਼ਟਰ ਦੇ ਵਿਰੁੱਧ ਕਈ ਗੱਲਾਂ ਬਾਤਾਂ ਹੁੰਦੀਆਂ ਨੇ, ਇਹ ਉਹਨਾਂ ਦੇ ਜਿਹੜੇ ਬਣੇ ਹੋਏ ਬੁੱਤ ਨੇ ਉਹ ਤੋੜਨ ਦੀ ਗੱਲ ਕੀਤੀ ਜਾਂਦੀ ਆ ਜਾਂ ਸੰਵਿਧਾਨ ਦੇ ਅਪਮਾਨ ਦੀ ਗੱਲ ਕੀਤੀ ਜਾਂਦੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਤਾਂ ਰਾਮਦੇਵ ਸਾਹਿਬ ਛੱਡੋ, ਉਹ ਤਾਂ ਖੱਚ ਬੰਦਾ ਪੰਨੂ ਹੈ ਜਿਹੜਾ, ਉਹਨੂੰ ਕਿਹੜਾ ਪੁੱਛਦਾ। ਉਹ ਤਾਂ ਇੱਕ ਥੋੜ੍ਹੇ ਕੁ ਚਿਰ ਬਾਅਦ ਜਦੋਂ ਕੋਈ ਸਮਾਗਮ ਹੁੰਦਾ ਜਾਂ ਕੋਈ ਨਵਾਂ ਸਾਲ ਆ ਗਿਆ, ਉੱਦਾਂ ਦੇ ਦਿਨ 'ਤੇ ਇੱਕ ਆਪਦੀ ਵੀਡੀਓ ਪਾ ਦਿੰਦਾ, ਲੋਕਾਂ ਨੂੰ ਭੜਕਾਉਣਾ ਚਾਹੁੰਦਾ। ਜਿਹੜੇ ਭੀਮ ਰਾਓ ਅੰਬੇਦਕਰ ਜੀ ਨੇ, ਉਹ ਇੱਕ ਗੁਰੂ ਏ ਸੀ, ਉਹਨਾਂ ਨੇ ਸੰਵਿਧਾਨ ਲਿਖਿਆ। ਅੱਜ ਦੇਖੋ ਹਰ ਇੱਕ ਜਗ੍ਹਾ 'ਤੇ ਉਹਨਾਂ ਦੀ ਫੋਟੋ ਲੱਗੀ ਹੈ, ਲੋਕ ਉਹਨਾਂ ਨੂੰ ਪੂਜਦੇ ਆ। ਅਫਸਰ ਆਪਦੇ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ 'ਚ ਉਹਨਾਂ ਦੀ ਫੋਟੋ ਲੱਗਦੀ ਹੈ। ਰਵਿਦਾਸ ਜੀ ਵੀ ਗੁਰੂ ਸੀ, ਉਹਨਾਂ ਨੂੰ ਵੀ ਲੋਕ ਪੂਜਦੇ ਆ ਮੰਦਰ ਗੁਰਦੁਆਰਿਆਂ 'ਚ। ਉਹ ਤਾਂ ਇੱਦਾਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਲੜਾਉਣਾ ਭੜਾਉਣਾ ਚਾਹੁੰਦਾ। ਉਹ ਬੰਦੇ ਨੂੰ ਇਹੀ ਨਹੀਂ ਪਤਾ, ਉਹ ਗੱਲ ਕਰਦਾ ਖਾਲਿਸਤਾਨ ਦੀ, ਉਹਨੂੰ ਇਹੀ ਨਹੀਂ ਪਤਾ ਵੀ ਖਾਲਿਸਤਾਨ ਦਾ ਅਸਲੀ ਮੀਨਿੰਗ ਕੀ ਹੈ। ਪੰਨੂ ਦੱਸ ਹੀ ਦੇਵੇ ਵੀ ਕਿਹਨੂੰ ਕਿਹਾ ਜਾਂਦਾ, ਉਹਨੂੰ ਇਹ ਗੱਲ ਦਾ ਨਹੀਂ ਪਤਾ। ਉਹ ਆਪਾਂ ਹੁਣ ਚਲੋ ਗੱਲ 'ਚ ਪੈਣਾ ਨਹੀਂ ਚਾਹੁੰਦੇ। ਇਹ ਲੋਕ ਆਪਦੀ ਰਾਜਨੀਤੀ ਕਰਦੇ ਆ, ਆਪਦੇ ਆਪ ਨੂੰ ਚਮਕਾਉਣਾ ਚਾਹੁੰਦੇ।
ਭਾਰਤ ਆ ਜਿਹੜਾ ਦੇਖੋ ਮਤਲਬ ਸਾਰੇ ਪ੍ਰਾਂਤਾਂ ਦੇ ਵਿੱਚ ਇੱਕ ਮਾਲਾ ਦੇ ਵਿੱਚ ਪਰੋਇਆ ਹੋਇਆ, ਤੁਹਾਨੂੰ ਲੱਗਦਾ ਨਹੀਂ ਗਾ ਵੀ ਇਹ ਰਾਸ਼ਟਰ ਨੂੰ ਤੋੜਨ ਦੀਆਂ ਗੱਲਾਂ ਹੁੰਦੀਆਂ?
ਨਹੀਂ ਨਹੀਂ, ਇਹਨਾਂ ਦੇ ਖੱਚ ਬੰਦਿਆਂ ਦੇ ਕਹਿਣ 'ਤੇ ਕਿਹੜਾ ਰਾਸ਼ਟਰ ਟੁੱਟ ਜੂਗਾ ਜੀ। ਇੱਦਾਂ ਦੀਆਂ ਬਹੁਤ ਲੋਕ ਸਿਆਣੇ ਨੇ ਸਾਡੇ, ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਨੇ, ਇੱਦਾਂ ਦੀਆਂ ਗੱਲਾਂ ਇਹਨਾਂ ਨੂੰ ਸੁਣਦਾ ਵੀ ਕੌਣ ਹੈ? ਇਹ ਕੋਈ ਇਹਨਾਂ ਦੀਆਂ ਗੱਲਾਂ ਨੂੰ ਲੋਕ ਕੋਈ ਤਰਜੀਹ ਨਹੀਂ ਦਿੰਦੇ ਜੀ।
ਜਿਵੇਂ ਉਹਨਾਂ ਨੇ ਇੱਕ 14 ਤਰੀਕ ਦਾ ਦਿੱਤਾ ਹੈਗਾ ਹੈ ਨਾ, ਇਹ ਵੀ 14 ਤਰੀਕ ਨੂੰ ਇਸ ਤਰ੍ਹਾਂ ਦੇ ਪੁਤਲੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਰਿਮੂਵ ਕਰ ਦਿੱਤੇ ਜਾਣ, ਇਸ ਤਰ੍ਹਾਂ ਦੀਆਂ ਜਿਹੜੀਆਂ ਬਿਆਨਬਾਜ਼ੀ ਆ ਉਹਨੂੰ ਜੱਲ੍ਹਾ ਸਾਹਿਬ ਤੁਸੀਂ ਕਿਵੇਂ ਦੇਖ ਰਹੇ ਹੋ?
ਨਹੀਂ, ਉਹਦੇ ਕਹਿਣ ਨਾਲ ਕੀ ਹੁੰਦਾ ਜੀ? ਦੇਖੋ, ਸਾਡੇ ਲੋਕ ਭੀਮ ਰਾਓ ਅੰਬੇਦਕਰ ਜੀ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ, ਉਹਨਾਂ ਨੂੰ ਮੰਨਦੇ ਆ। ਇਹ ਹੱਥ ਲਾ ਕੇ ਵੀ ਦਿਖਾਵੇ ਉਹਨਾਂ ਦੇ ਕਿਸੇ ਬੁੱਤ ਨੂੰ ਜਾਂ ਉਹਨਾਂ ਦੇ ਪੁਤਲੇ ਨੂੰ, ਇਹ ਕੋਲੋਂ ਨਹੀਂ ਲੰਘ ਸਕਦਾ। ਮੈਂ ਤਾਂ ਕਹਿੰਦਾ ਆ ਜਾਵੇ ਕਿਤੇ ਵੀ ਜਿੱਥੇ ਉਹਨਾਂ ਦਾ ਬੁੱਤ ਲੱਗਿਆ, ਉਹਦੇ ਕੋਲੋਂ ਲੰਘ ਕੇ ਹੀ ਦਿਖਾ ਦੇਵੇ। ਹੱਥ ਲਾਉਣ ਦੀ ਤਾਂ ਬਹੁਤ ਵੱਡੀ ਗੱਲ ਹੈ। ਇੱਦਾਂ ਨਹੀਂ ਕੁਛ ਹੋ ਸਕਦਾ, ਇਹਦੀਆਂ ਗੱਲਾਂ ਹੀ ਨੇ ਇਹਨਾਂ ਦੀਆਂ।
ਇਹ ਕੀ ਫਿਰ ਇਹ ਦੂਰ ਤੋਂ ਹੀ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ?
ਹਾਂਜੀ ਹਾਂਜੀ, ਉਹ ਬਾਹਰਲੀਆਂ ਕੰਟਰੀਆਂ 'ਚ ਬੈਠ ਕੇ ਆਪਦਾ ਨਾਂ ਚਮਕਾਉਣ ਨੂੰ, ਆਪਦੇ ਆਪ ਨੂੰ ਲੋਕਾਂ ਦੇ ਵਿੱਚ ਰੱਖਣ ਨੂੰ ਇਹ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਨੇ। ਕੋਈ ਇਹਨਾਂ ਦਾ ਕੋਈ ਮਤਲਬ ਨਹੀਂ ਇਹ।
ਲੋਕਾਂ ਨੂੰ ਅਖੀਰ ਦੇ ਵਿੱਚ ਜੱਲ੍ਹਾ ਸਾਹਿਬ, ਜਦੋਂ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਇਹ ਵਾਪਰਦੀਆਂ ਨੇ ਤਾਂ ਲੋਕਾਂ ਨੂੰ ਮਤਲਬ ਏਕਤਾ ਅਤੇ ਸੁਚੇਤ ਬਣਾਉਣ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇੱਥੇ ਹਰ ਇੱਕ ਚੀਜ਼ ਹੈ ਜਿਹੜੀ ਅਮਨ ਕਾਨੂੰਨ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰ ਬਹੁਤ ਤਰੱਕੀ ਕਰ ਰਹੀ ਹੈ, ਅੱਗੇ ਜਾ ਰਹੀ ਹੈ। ਹਰ ਇੱਕ ਨੂੰ ਪੜ੍ਹਾਈ 'ਤੇ, ਹੈਲਥ ਸਿਸਟਮ 'ਤੇ ਕੰਮ ਕਰ ਰਹੀ ਆ। ਤੁਸੀਂ ਦੇਖੋ, ਸਾਡੇ MLA ਸਾਹਿਬ ਕਿੰਨੇ ਪ੍ਰੋਗਰਾਮ ਕਰ ਰਹੇ ਨੇ, ਰੋਜ਼ ਸਕੂਲਾਂ ਦੇ ਵਿੱਚ ਜਾਂਦੇ ਆ, ਉਦਘਾਟਨ ਕਰਦੇ ਆ, ਬਿਲਡਿੰਗਾਂ ਨੇ ਜਿਹੜੀਆਂ ਉਹਨਾਂ ਨੂੰ ਵਧੀਆ ਤਿਆਰ ਕਰਕੇ, ਕੁੜੀਆਂ ਲਈ ਬਾਥਰੂਮ, ਕਿ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਉਹਨੂੰ ਤਿਆਰ ਕਰਕੇ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ ਤਾਂ ਇਹ ਪੰਜਾਬ ਜਿਹੜਾ ਕਹਿੰਦੇ ਆ ਰੰਗਲਾ ਪੰਜਾਬ, ਵਾਕਈ ਰੰਗਲਾ ਪੰਜਾਬ ਬਣੂ। ਇੱਦਾਂ ਦੇ ਲੋਕਾਂ ਨੂੰ ਕਿਸੇ ਨੇ ਨਹੀਂ ਦੇਖਣਾ ਸੁਣਨਾ। ਇਹ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਪੂਰੀ ਤਨ ਦਹੀ ਨਾਲ ਕੰਮ ਕਰ ਰਹੀ ਹੈ ਔਰ ਸਾਡੇ MLA ਸਾਹਿਬ ਗਿਆਸਪੁਰਾ ਸਾਹਿਬ ਬਹੁਤ ਸਿੰਸੀਅਰਟੀ ਨਾਲ ਹਲਕੇ ਦੇ ਵਿੱਚ ਵਿਚਰ ਰਹੇ ਨੇ, ਕੰਮ ਕਰ ਰਹੇ ਨੇ। ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕੋਈ MLA 8 ਵਜੇ ਸਵੇਰ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਹਲਕੇ ਦੇ ਵਿੱਚ ਹੀ ਘੁੰਮਦਾ।
ਦੇਖੋ, MLA ਸਾਹਿਬ ਬੜੀ ਮਿਹਨਤ ਕਰ ਰਹੇ ਨੇ, ਮੁੱਖ ਮੰਤਰੀ ਆ ਜਿਹੜਾ ਉਹ ਸਿਹਤ ਸੇਵਾਵਾਂ ਨੂੰ ਲੈ ਕੇ ਅਤੇ ਐਜੂਕੇਸ਼ਨ ਨੂੰ ਲੈ ਕੇ ਬੜੀ ਮਤਲਬ ਮਿਹਨਤ ਕਰ ਰਹੇ ਨੇ ਹੈ ਨਾ, ਅਤੇ ਉਦਘਾਟਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ, ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਆ।
ਹਾਂਜੀ ਹਾਂਜੀ, ਬਿਲਕੁਲ।
ਕੀ ਇੱਦਾਂ ਦੇ ਬਿਆਨਬਾਜ਼ੀ ਇਹ ਤਾਂ ਨਹੀਂ ਕਿਹਾ ਹੈਗੀ ਵੀ ਮਤਲਬ ਸਰਕਾਰ ਦੇ ਕੀਤੇ ਜਾ ਰਹੇ ਕੰਮਾਂ ਨੂੰ ਮਤਲਬ ਇਹ ਭੜਕਾਇਆ ਜਾਵੇ ਤਾਂ ਦੂਜੇ ਪਾਸੇ ਸਰਕਾਰ ਨੂੰ ਲਗਾਇਆ ਜਾਵੇ?
ਉਹ ਨਹੀਂ ਨਹੀਂ, ਇਹਨਾਂ ਨੂੰ ਆਨੰਦ ਸਾਹਿਬ ਕੋਈ ਸੁਣਦਾ ਹੀ ਨਹੀਂ ਗਾ। ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਪੁੱਛੋ, ਪਿੰਡਾਂ 'ਚ ਜਾ ਕੇ ਪੁੱਛੋ ਵੀ ਪੰਨੂ ਨੂੰ ਜਾਣਦੇ ਹੋ? ਤੁਹਾਨੂੰ 100 ਬੰਦਾ ਮਿਲੂ, ਉਹਨਾਂ 'ਚੋਂ 95 ਇਹ ਕਹਿਣਗੇ ਵੀ ਇਹ ਤਾਂ ਜਾਣਦੇ ਨਹੀਂ ਪੰਨੂ ਕੌਣ ਹੈ। ਕੋਈ ਨਹੀਂ ਜਾਣਦਾ ਇਹਨਾਂ ਨੂੰ, ਇਹ ਐਵੇਂ ਹੀ ਗੱਲਾਂ ਵਾਲੇ ਨੇ। ਉਹ ਤਾਂ ਜਿਹੜੇ ਕੁਛ ਆਪਣੇ ਵਰਗੇ ਲੋਕ ਨੇ ਉਹ ਇਹਨਾਂ ਨੂੰ ਵੀ ਇਹਦੇ 'ਤੇ ਫੋਨ 'ਤੇ ਦੇਖ ਲਿਆ, ਠੀਕ ਹੈ, ਸੋਸ਼ਲ ਮੀਡੀਆ 'ਤੇ ਦੇਖ ਲਿਆ।
ਸੋਸ਼ਲ ਮੀਡੀਆ 'ਤੇ ਦੇਖ ਲਿਆ।
ਹਾਂ, ਆਮ ਲੋਕ ਤਾਂ ਇਹਨਾਂ ਨੂੰ ਜਾਣਦੇ ਨਹੀਂ ਪੰਨੂ ਹੈ ਕੌਣ ਹੈ।
ਇਹ ਤਾਂ ਕਹਿੰਦੇ ਨੇ ਜੀ ਸਾਡਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਡਾ ਹੋਲਡ ਹੈ ਕਿਸੇ ਤਰ੍ਹਾਂ ਦਾ।
ਉਹ ਕੋਈ ਹੋਲਡ ਨਹੀਂ ਗਾ ਜੀ, ਆਪਦੇ ਕਹਿਣ ਨਾਲ ਹੋਲਡ ਥੋੜ੍ਹੀ ਹੁੰਦਾ, ਲੋਕ ਕਹਿਣ ਫਿਰ ਹੁੰਦਾ, ਆਪਦੇ ਕਹਿਣ ਨਾਲ ਨਹੀਂ ਕੁਛ ਹੁੰਦਾ।
ਹੂੰ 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 ਇਹ ਸਾਡੇ ਨਾਲ ਅਵਿਨਾਸ਼ਪ੍ਰੀਤ ਜੱਲ੍ਹਾ ਜੀ ਜੁੜੇ ਸੀਗੇ, ਜਿਨ੍ਹਾਂ ਨਾਲ ਤੁਸੀਂ ਮਤਲਬ ਵਿਚਾਰਾਂ ਜਿਹੜੀਆਂ ਅਸੀਂ ਸਾਂਝੀਆਂ ਕੀਤੀਆਂ। ਜੱਲ੍ਹਾ ਜੀ, ਤੁਹਾਡਾ ਇਹਨਾਂ ਸਾਰਥਿਕ ਵਿਚਾਰਾਂ ਦੇ ਉੱਤੇ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਰਣਦੋ ਸਾਹਿਬ ਤੁਹਾਡਾ ਆਉਣ 'ਤੇ।
ਅਗਲੀ ਅਪਡੇਟ ਲਈ ਜਲਦੀ ਮਿਲਦੇ ਹਾਂ, ਦੇਖ ਰਹਿਣਾ ਦੇਸ਼ ਦੁਨੀਆ ਚੈਨਲ।